ਕਿ ਸਿਲੰਡਰ ਨੂੰ ਅਚਾਨਕ ਅ, ਅੱਗ ਲੱਗਦੀ ਆ ਤਾਂ ਸਿਲੰਡਰ ਦੇ ਨਾਲ ਇੱਥੇ ਜਿਹੜਾ ਨੁਕਸਾਨ ਆ ਕਾਫੀ ਅ, ਜ਼ਿਆਦਾ ਦੇਖਣ ਨੂੰ ਮਿਲ ਸਕਦਾ।
ਅੰਦਰ ਗੈਸ ਬੜੇ ਪਏ ਸੀ, ਕਿਤੇ ਉਹਨਾਂ ਨੂੰ ਅੱਗ ਲੱਗ ਜਾਂਦੀ, ਫਿਰ ਇੱਕ ਇੱਕ ਕਰਕੇ ਤੇ ਬ- ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ।
ਸੱਤ ਤੋਂ ਅੱਠ ਅ, ਨੌਜਵਾਨ ਦੱਸੇ ਜਾ ਰਹੇ ਜਿਹੜੇ ਸੇਵਾਦਾਰ ਇੱਥੇ ਸੇਵਾ ਕਰ ਰਹੇ ਸੀ ਔਰ ਇੱਕ ਨੌਜਵਾਨ ਨੇ ਦਾ ਜਾ ਕੇ ਸਰੋਵਰ ਦੇ ਵਿੱਚ ਛਲਾਂਗ ਮਾਰੀ।
ਉਹ ਇੱਕ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਚਲਾ ਗਿਆ, ਇੱਕ ਮੁੰਡੇ ਨੇ ਤਲਾਬ 'ਚ ਛਾਲ ਮਾਰਤੀ, ਦੂਜੇ ਮੁੰਡੇ ਅੰਦਰ ਸੀ ਜਿਹੜੇ ਅਸੀਂ ਜਾ ਕੇ ਉਹਨਾਂ ਨੂੰ ਗੱਡੀਆਂ ਤੇ ਜਾ ਕੇ ਦਸ ਸਿਵਲ ਹਸਪਤਾਲ ਕਰਾਇਆ। ਇਹ ਕੁਲਵਿੰਦਰ ਸਿੰਘ, ਉਹਨੂੰ ਸ਼ਿਫਟ ਕਰਤਾ ਲੁਧਿਆਣੇ ਸੀਐਮਡੀ 'ਚ, ਉਹ ਬਹੁਤ ਸੀਨੀਅਰ ਜ਼ਿਆਦਾ ਹੈ।
ਉੱਪਰਲੇ ਪਾਸੇ ਵੀ ਨਜ਼ਰ ਮਾਰ ਸਕਦੇ ਹੋ ਕਿ ਅ, ਜਿਹੜੀਆਂ ਬਿਲਕੁਲ ਆ ਸਾਰੇ ਝੁਲਸ ਗਏ ਔਰ ਆ ਗੇਟ ਜਿਹੜਾ, ਇਹ ਗੇਟ ਵੀ ਸੜ ਗਿਆ ਔਰ ਉਸ
ਜਦੋਂ ਅੱਗ ਫੈਲੀ ਆ, ਅੱਗ ਨੇ ਆਹ ਦਰਵਾਜ਼ਾ ਤੋੜਿਆ ਤੇ ਉਹ ਲੰਗਰ ਹਾਲ ਵਾਲਾ ਦਰਵਾਜ਼ਾ ਤੋੜਿਆ, ਉਹ ਵੇਖੋ ਸਾਰਾ।
ਗੁਰਦੁਆਰਾ ਜਾਮਨੀ ਸਾਹਿਬ ਬਜੀਦਪੁਰ ਮੌਜੂਦ ਹਾਂ, ਜਿੱਥੇ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਸਿਲੰਡਰ ਨੂੰ ਅਚਾਨਕ ਅ, ਅੱਗ ਲੱਗਦੀ ਆ ਤਾਂ ਸਿਲੰਡਰ ਦੇ ਨਾਲ ਇੱਥੇ ਜਿਹੜਾ ਨੁਕਸਾਨ ਆ ਕਾਫੀ ਅ, ਜ਼ਿਆਦਾ ਦੇਖਣ ਨੂੰ ਮਿਲ ਸਕਦਾ। ਇੱਥੇ ਸਿਲੰਡਰ ਨੂੰ ਅੱਗ ਪੈਂਦੀ ਆ ਔਰ ਤਕਰੀਬਨ ਸਿਲੰਡਰ ਸਾਰੇ ਇੱਥੇ ਹੀ ਲੱਗੇ ਹੁੰਦੇ ਆ। ਨਜ਼ਰ ਮਾਰ ਲਓ, ਲੰਗਰ ਹਾਲ ਦੇ ਵਿੱਚ ਇੱਥੇ ਹੀ ਸਾਰੇ ਸਿਲੰਡਰ ਲੱਗੇ ਹੁੰਦੇ ਔਰ ਇੱਥੇ ਹੀ ਸਿਲੰਡਰ ਨੂੰ ਜਿਹੜਾ ਕੋਈ ਪਾਈਪ ਲੀਕ ਕਹਿ ਲਈਏ, ਕੁਝ ਕਹਿ ਲਈਏ, ਜਿਹੜੀ ਅੱਗ ਅ, ਸਿਲੰਡਰ ਨੂੰ ਲੱਗ ਜਾਂਦੀ ਆ ਤਾਂ ਉਸ ਤੋਂ ਬਾਅਦ ਬਾਰੀਆਂ ਵੀ ਜਿਹੜੀਆਂ ਦੱਸਦੇ ਆ ਕਿ ਸੜ ਗਈਆਂ ਆ। ਉੱਪਰਲੇ ਪਾਸੇ ਵੀ ਨਜ਼ਰ ਮਾਰ ਸਕਦੇ ਹੋ ਕਿ ਅ, ਜਿਹੜੀਆਂ ਬਿਲਕੁਲ ਆ ਸਾਰੇ ਝੁਲਸ ਗਏ ਔਰ ਆ ਗੇਟ ਜਿਹੜਾ, ਇਹ ਗੇਟ ਵੀ ਸੜ ਗਿਆ ਔਰ ਉਸ ਤੋਂ ਬਾਅਦ ਇਹ ਗੇਟ ਅ, ਤੋੜ ਕੇ ਅ, ਕੱਢਿਆ ਗਿਆ ਔਰ ਉਸ ਤੋਂ ਬਾਅਦ ਇਧਰਲੇ ਪਾਸੇ ਵੀ ਅ, ਗੇਟ ਜਿਹੜਾ ਹੈਗਾ, ਉਹ ਗੇਟ ਵੀ ਸਾਹਮਣੇ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਜਿਹੜਾ ਅ, ਤੋੜਿਆ ਗਿਆ।
ਇੱਕ ਉਹ ਗੇਟ ਆਓ ਤੁਹਾਨੂੰ ਵਿਖਾਉਣੇ ਆ ਜੀ। ਉਹ ਅਗਲਾ ਗੇਟ ਆ ਸਾਰਾ,
ਔਰ ਇਸ ਤੋਂ ਬਾਅਦ ਨਾਲ ਇੱਕ ਗੱਲ ਤੁਹਾਨੂੰ ਦੱਸੀਏ ਕਿ ਅ, ਇੱਕ ਸੱਤ ਤੋਂ ਅੱਠ ਅ, ਨੌਜਵਾਨ ਦੱਸੇ ਜਾ ਰਹੇ ਜਿਹੜੇ ਸੇਵਾਦਾਰ ਇੱਥੇ ਸੇਵਾ ਕਰ ਰਹੇ ਸੀ ਔਰ ਇੱਕ ਨੌਜਵਾਨ ਨੇ ਦਾ ਜਾ ਕੇ ਸਰੋਵਰ ਦੇ ਵਿੱਚ ਛਲਾਂਗ ਮਾਰੀ, ਕਿਉਂਕਿ ਜਿਹੜੀ ਅ, ਅੱਗ ਸੀ ਉਹ ਅ, ਕੱਪੜਿਆਂ ਨੂੰ ਜਦੋਂ ਪਈ ਤਾਂ ਨੈਚੁਰਲ ਜਿਹੀ ਗੱਲ ਆ ਕਿ ਬੰਦਾ ਭੱਜ ਕੇ ਬੁਝਾਉਣ ਦੀ ਕੋਸ਼ਿਸ਼ ਕਰਦਾ।
ਆਓ ਤੁਹਾਨੂੰ ਵਿਖਾਉਣੇ ਆ।
ਤਾਂ ਪੂਰੀ ਗੱਲਬਾਤ ਕਰ ਲੈਂਦੇ, ਸਾਡੇ ਕੋਲ ਇੱਥੇ ਅ, ਪ੍ਰਬੰਧਕ ਮੌਜੂਦ ਨੇ। ਇਹ ਕਿਵੇਂ ਅ, ਘਟਨਾ ਹੋਈ ਹੈ ਬਾਈ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਅੰਦਰ ਸਿਲੰਡਰ ਰੱਖੇ ਸੀ, ਅੰਦਰ ਸਫਾਈ ਚੱਲਦੀ ਸੀ। ਮਹੀਨੇ ਬਾਅਦ ਸਿਲੰਡਰ ਆਉਂਦੇ ਨੇ, ਅੱਠੇ ਦਿਨ ਸਿਲੰਡਰ ਆਉਂਦੇ ਨੇ, ਉਹਨਾਂ ਦੀ ਸਫਾਈ ਚੱਲਦੀ ਸੀ। ਇੱਥੇ ਚਾਵਾਂ ਵਾਸਤੇ ਅਸੀਂ ਰੱਖੀ ਸੀ, ਆਪਣੇ ਚਾਵਾਂ ਚੂਵਾਂ ਬਣਾਉਣੇ ਆ। ਇੱਥੇ ਚ- ਭੱਠੀ ਚੱਲਦੀ ਸੀ, ਕਿਤੇ ਅਚਾਨਕ ਅੱਗ ਲੱਗ ਗਈ ਆ ਜੀ। ਸ- ਆਹ, ਅਚਾਨਕ ਅੱਗ ਲੱਗਦੀ ਏ।
ਅਰਬੀ ਬਣਦੀ ਹੁੰਦੀ ਆ, ਅਰਬੀ ਦੀ ਸਬਜ਼ੀ ਬਣਦੀ।
ਇਹ ਕਿਤੇ ਜ- ਅੰਦਰ ਗੈਸ ਬੜੇ ਪਏ ਸੀ, ਕਿਤੇ ਉਹਨਾਂ ਨੂੰ ਅੱਗ ਲੱਗ ਜਾਂਦੀ, ਫਿਰ ਇੱਕ ਇੱਕ ਕਰਕੇ ਤੇ ਬ- ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ।
ਅੱਛਾ, ਇਹ ਸਿਲੰਡਰ ਨੂੰ ਮਤਲਬ ਪਾਈਪ ਨੂੰ ਅੱਗ ਲਾ ਕੇ ਵਰੋਲਾ ਅੱਗ ਦਾ ਬਣਿਆ, ਸਿਲੰਡਰ ਤਾਂ ਨਹੀਂ ਫਟਿਆ ਨਾ?
ਨਾ, ਸਿਲੰਡਰ ਨਹੀਂ ਫਟਿਆ, ਵਰੋਲਾ ਬਣਿਆ। ਜਿਹੜਾ ਆ ਬੂਹਾ ਵੇਖੋ, ਆ ਬੂਹਾ ਟੁੱਟ ਗਿਆ, ਉਹ ਵਰੋਲੇ ਨਾਲ ਉਹ ਬੂਹਾ ਟੁੱਟ ਗਿਆ।
ਹਾਂ।
ਇੱਕ ਉਹ ਬੂਹਾ ਟੁੱਟਾ ਦਿਖਾਉਣੇ ਤੁਹਾਨੂੰ।
ਤੇ ਬਾਕੀ ਪੰਜ ਛੇ ਜਵਾਨ ਜਿਹੜੇ ਵ- ਸੇਵਾ ਕਰਨ ਆਏ ਸੀ, ਉਹ ਝੁਲਸੇ ਗਏ ਨੇ। ਬੜੇ ਮੰਦਭਾਗੀ ਖਬਰ ਏ। ਜਿਹੜਾ ਇੱਕ ਸਾਡਾ ਕਮੇਟੀ ਦਾ ਮੁੰਡਾ ਕੁਲਬੀਰ ਉਹਦਾ ਨਾਂ ਹੈਗਾ ਸੀ, ਕੁਲਵਿੰਦਰ ਸਿੰਘ, ਉਹਨੂੰ ਸ਼ਿਫਟ ਕਰਤਾ ਲੁਧਿਆਣੇ ਸੀ ਐਮ ਡੀ 'ਚ, ਉਹ ਬਹੁਤ ਸੀਨੀਅਰ ਜ਼ਿਆਦਾ ਹੈ। ਦੂਜੇ ਮੁੰਡੇ ਸਕੂਲ ਦੇ ਕੋਈ ਆਏ ਨੇ ਸੇਵਾ ਕਰਨ, ਕੋਈ ਰੋਜ਼ ਆਉਂਦੇ ਨੇ, ਕੋਈ ਅੱਜ ਆਉਂਦਾ, ਕੋਈ ਕੱਲ੍ਹ ਆਉਂਦਾ, ਕੋਈ ਪਰਸੋਂ ਆਉਂਦਾ, ਕੋਈ ਐਤਵਾਰ ਆਉਂਦਾ ਹੈ। ਉਹਨਾਂ ਦੇ ਮੰਦਭਾਗੀ ਖਬਰ ਹੈ।
ਇੱਕ ਇੱਕ ਚੀਜ਼ ਹੋਰ ਬਾਈ ਜੀ ਦੱਸੋ, ਜਿਹੜਾ ਆਹ ਗੇਟ ਆ ਟੁੱਟਿਆ, ਇਹ ਉਦੋਂ ਟੁੱਟਿਆ ਜਾਂ ਇਹਨੂੰ ਤੋੜ ਕੇ ਮੁੰਡਿਆਂ ਨੂੰ ਬਾਹਰ ਕੱਢਿਆ?
ਨਹੀਂ ਜੀ, ਉਦੋਂ ਟੁੱਟਾ ਜੀ, ਇਹ ਗੈਸ ਨਾਲ ਟੁੱਟਾ ਹੈ।
ਗੈਸ ਨਾਲ ਟੁੱਟਿਆ।
ਮੁੰਡੇ
ਤੇ ਜਿਹੜਾ ਉਹ ਵਾਲਾ ਤੁਸੀਂ ਕਹਿੰਦੇ ਹੋ ਗੇਟ ਟੁੱਟਿਆ, ਉਹ ਵੀ ਗੈਸ ਨਾਲ?
ਉਹ ਵੀ ਗੈਸ ਨਾਲ ਟੁੱਟਾ ਹੈ।
ਇਹਦਾ ਮਤਲਬ ਫਿਰ ਇਸ ਜਗ੍ਹਾ ਤੇ ਪੂਰੀ ਅੱਗ ਸੀਗੀ।
ਪੂਰੀ ਅੱਗ ਸੀ, ਜਿਹੜੇ ਅੰਦਰ ਜਿੰਨੇ ਬੰਦੇ ਨੇ ਉਹ ਸਾਰੇ ਵਲੇਟੇ ਗਏ ਨੇ ਗੈਸ ਦੇ ਨਾਲ, ਜਿੰਨੇ ਬੰਦੇ ਸੀ ਸਾਰੇ ਵਲੇਟੇ ਗਏ ਨੇ। ਉਹ ਜਿਹੜੇ ਵਲੇਟੇ ਗਏ ਨੇ ਉਹ ਪੰਜ ਸੱਤ ਮੁੰਡਿਆਂ ਦੇ ਜਿਨ੍ਹਾਂ ਨੁਕਸਾਨ ਹੋਇਆ ਹੈ, ਉਹ ਇੱਕ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਚਲਾ ਗਿਆ, ਇੱਕ ਮੁੰਡੇ ਨੇ ਤਲਾਬ 'ਚ ਛਾਲ ਮਾਰਤੀ, ਦੂਜੇ ਮੁੰਡੇ ਅੰਦਰ ਸੀ ਜਿਹੜੇ ਅਸੀਂ ਜਾ ਕੇ ਉਹਨਾਂ ਨੂੰ ਗੱਡੀਆਂ ਤੇ ਜਾ ਕੇ ਦਸ ਸਿਵਲ ਹਸਪਤਾਲ ਕਰਾਇਆ। ਇੱਕ ਨੂੰ ਮਾਨ ਇੱਥੇ ਮਨਪ੍ਰੀਤ ਦੇ ਹਸਪਤਾਲ 'ਚ ਦਾਖਲ ਕਰਾਇਆ, ਉਹਨੂੰ ਸੀ ਐਮ ਜੀ ਡੀ 'ਚ ਉਹਨੂੰ।
ਅੱਛਾ ਅ, ਅ, ਬਾਬਾ ਜੀ, ਜਿਹੜੀ ਆ ਉੱਪਰ ਆ, ਜ- ਕਾਲੀ ਹੋ ਗਈ ਜਗ੍ਹਾ, ਇਹ ਸਾਰੀ ਧੂਵੇਂ ਅੱਗ ਨਾਲ ਹੀ ਹੋ ਗਈ?
ਹਾਂਜੀ ਹਾਂਜੀ, ਇਹ ਸਾਰੀ ਨਾ ਅੱਗ ਨਾਲ ਹੀ ਹੋਈ ਆ ਜੀ। ਜਦੋਂ ਅੱਗ ਫੈਲੀ ਆ, ਅੱਗ ਨੇ ਆਹ ਦਰਵਾਜ਼ਾ ਤੋੜਿਆ ਤੇ ਉਹ ਲੰਗਰ ਹਾਲ ਵਾਲਾ ਦਰਵਾਜ਼ਾ ਤੋੜਿਆ, ਉਹ ਵੇਖੋ ਸਾਰਾ ਆਹ ਲੰਗਰ ਛਕ ਕੇ।
ਉਧਰ ਸੰਗਤ ਵੀ ਲੰਗਰ 'ਚ ਬੈਠੀ ਹੋਣੀ, ਉਧਰ ਤਾਂ ਨਹੀਂ ਨੁਕਸਾਨ ਹੋਇਆ ਕੋਈ?
ਨਹੀਂ ਜੀ, ਸੰਗਤ ਸਾਰੀ ਬਾਹਰ ਨਿਕਲ ਗਈ ਨਾ ਜਦੋਂ ਇਹ ਪਟਾਕਾ ਪਿਆ ਹੈ। ਆਪਣਾ ਆਪ ਕਿਸੇ ਨੇ ਸੰਭਾਲਿਆ, ਚੀਕਾਂ ਦੀ ਆਵਾਜ਼ ਹੀ ਆਉਂਦੀ ਸੀ ਵੀ ਚੀਕਾਂ ਹੀ ਵੱਜਦੀਆਂ ਨੇ, ਤੇ ਉਹ ਦਰਵਾਜ਼ਾ ਟੁੱਟ ਕੇ ਕਾਫੀ ਦੂਰ ਅੱਗੇ ਜਾ ਕੇ ਡਿੱਗਾ।
ਅੱਛਾ, ਅ, ਸੋ ਮੁੰਡੇ ਜਿਹੜੇ ਹੈਗੇ ਆ ਸੱਤ ਅੱਠ ਜਣੇ, ਉਹਨਾਂ ਦੇ ਮਤਲਬ ਜ਼ਿਆਦਾ ਝੁਲਸੇ ਆ ਜੀ?
ਇਹ ਹਾਂਜੀ, ਉਹਨਾਂ ਦੀ ਛਾਤੀਆਂ ਨੂੰ ਅੱਗ ਪਈ ਆ ਜੀ।
ਹੂੰ, ਅਗਲੇ ਪਾਸੋਂ ਕੱਪੜਿਆਂ ਨੂੰ ਅੱਗ ਪੈ ਗਈ।
ਸਾਰੇ ਸੜੇ ਸਾੜੇ ਜੀ,
ਅੱਛਾ, ਜਿਹੜੀ ਛਾਤੀਆਂ ਨਾ, ਇਹ ਸਾਰੀਆਂ ਸੜੀਆਂ ਨੇ ਜੀ।
ਸਾਰੇ ਸੜੇ ਆ ਜੀ।
ਲੁਧਿਆਣੇ ਵੀ ਆ ਕੋਈ?
ਹਾਂ, ਲੁਧਿਆਣੇ ਵੀ ਕੁਲਿੰਦਰ ਸਿੰਘ ਪਹੁੰਚਾਇਆ ਗਿਆ।
ਅੱਛਾ, ਇੱਕ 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 ਲੁਧਿਆਣੇ ਆ।
ਹਾਂ, ਇੱਕ ਲੁਧਿਆਣੇ।
ਅੱਛਾ, ਬਾ- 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 ਬਾਕੀ ਇੱਥੇ ਨੇ ਲੋਕਲ ਹੀ?
ਹਾਂਜੀ ਹਾਂਜੀ, ਸਿਵਲ ਹਸਪੀਟਲ 'ਚ ਪੰਜ 'ਚ ਕਰਾਇਆ ਜੀ।
ਮਤਲਬ ਜਾਨੀ ਬਚਾ ਹਜੇ ਤੱਕ?
ਹਾਂ, ਬਚਾਅ ਹਾਲੇ ਤੱਕ ਜੀ।
ਇਹ ਨਾ ਜੀ, ਅਸੀਂ ਤਾਂ ਡੇਲੀ ਆਉਣੇ ਆ, ਡੇਲੀ ਸੇਵਾ ਕਰਦੇ ਆ ਜੀ। ਉਹ ਬੱਚੇ ਨਾ ਅੱਜ ਕਿਤੇ ਆਏ ਨੇ, ਸੇਵਾ ਕਰਨ ਵਾਸਤੇ ਅੰਦਰ ਆਏ ਨੇ। ਅਰਬੀ ਦੀ ਸਬਜ਼ੀ ਅਸੀਂ ਕੱਟ ਕੇ ਭੇਜੀ ਆ, ਉਹ ਅੰਦਰ ਬਣਦੀ ਪਈ ਸੀ ਅਰਬੀ ਦੀ ਸਬਜ਼ੀ, ਉਹ ਉੱਥੋਂ ਉਹ ਸਿਲੰਡਰ ਉਹ ਲੀਕ ਹੋਇਆ ਜੀ, ਅਰਬੀ ਦੀ ਸਬਜ਼ੀ ਬਣਾਉਣ ਵਾਲਾ।
ਅ, ਬੜੀ ਬੜੀ ਮੰਦਭਾਗੀ ਇਹ ਖਬਰ ਆ ਜਿਹੜੀ ਕਿ ਇੱਥੋਂ ਸਿਲੰਡਰ ਨੂੰ ਅੱਗ ਪੈਂਦੀ ਆ ਔਰ ਅੱਗ ਦਾ ਵਰੋਲਾ ਇੰਨਾ ਕੁ ਜ਼ਿਆਦਾ ਬਣ ਜਾਂਦਾ ਔਰ ਬਹੁਤ ਸਾਰੇ ਸਿਲੰਡਰ ਅੰਦਰ ਪਹਿਲਾਂ ਹੀ ਪਏ ਆ ਔਰ ਅੱਗ ਦਾ ਵਰੋਲਾ ਇੰਨਾ ਕੁ ਜ਼ਿਆਦਾ ਅ, ਬਣਦਾ ਆ। ਛੱਤ ਨੂੰ ਨਜ਼ਰ ਮਾਰੋ ਕਿ ਸਾਰੀ ਛੱਤ ਇੱਥੇ ਜਾਣੀ ਕਿ ਅੰਦਰ ਲਾਟਾਂ ਅੱਗ ਦੀਆਂ ਹੁੰਦੀਆਂ ਨੇ ਔਰ ਇੱਥੋਂ ਜਦੋਂ ਗੈਸ ਬਣਦੀ ਅੰਦਰ ਤਾਂ ਜਿਹੜਾ ਇਹ ਵਾਲਾ ਦਰਵਾਜ਼ਾ ਦੱਸਿਆ ਜਾ ਰਿਹਾ ਇਧਰਲੇ ਪਾਸੇ, ਇਹ ਦਰਵਾਜ਼ਾ ਜਿਹੜਾ ਇਹ ਗੈਸ ਦੇ ਨਾਲ ਹੀ ਜਿਹੜਾ ਟੁੱਟਿਆ। ਜਦੋਂ ਗੈਸ ਬਣਦੀ ਆ ਅੰਦਰ ਕਮਰੇ ਦੇ ਵਿੱਚ ਤਾਂ ਇਹ ਜਿਹੜਾ ਦਰਵਾਜ਼ਾ ਸੀਗਾ ਇਹ ਇਸ ਤਰ੍ਹਾਂ ਬੰਦ ਹੁੰਦਾ, ਕਿਉਂਕਿ ਇਧਰਲੇ ਪਾਸੇ ਅ, ਜਿੰਨਾ ਵੀ ਸੇਕ ਹੀਟ ਕਹਿ ਲਈਏ ਸਭ ਕੁਝ ਇੱਧਰ ਆ ਔਰ ਇਹ ਦਰਵਾਜ਼ੇ 'ਚ ਜਦੋਂ ਅ, ਵੱਜਦਾ ਅੱਗ ਦਾ ਅ, ਅੱਗ ਦਾ ਬਰੋਲਾ ਕਹਿ ਲਈਏ ਜਾਂ ਗੈਸ ਕਹਿ ਲਈਏ ਤਾਂ ਇਹ ਦਰਵਾਜ਼ੇ ਨੂੰ ਤੋੜ ਕੇ ਦਰਵਾਜ਼ੇ ਨੂੰ ਇਧਰਲੇ ਪਾਸੇ ਸੁੱਟਦੀ। ਹਾਲਾਂਕਿ ਜਦੋਂ ਇੰਨੀ ਕੁ ਗੱਲ ਹੁੰਦੀ ਤਾਂ ਜਿਹੜੀ ਸੰਗਤ ਆ, ਸੰਗਤ ਵੀ ਇੱਥੇ ਲੰਗਰ ਹਾਲ ਦੇ ਵਿੱਚ ਮੌਜੂਦ ਹੁੰਦੀ, ਪਰ ਸੰਗਤ ਉਸ ਸਮੇਂ ਜਿਹੜੀ ਕੀ ਆ ਇੱਥੋਂ ਅ, ਇਸ ਮਾਹੌਲ ਨੂੰ ਵੇਖ ਕੇ ਥੋੜਾ ਜਿਹਾ ਬਾਹਰ ਜਦੋਂ ਹੋਏ ਤਾਂ ਇਹ ਖਬਰ ਜਿਹੜੀ ਇਹ ਬੜੀ ਅ, ਮੰਦਭਾਗੀ ਆ। ਸੱਤ ਤੋਂ ਅੱਠ ਮੁੰਡੇ ਜਿਹੜੇ ਆ ਇਹਦੇ ਵਿੱਚ ਝੁਲਸੇ ਦੱਸੇ ਜਾ ਰਹੇ ਆ ਕਿ ਉਹਨਾਂ ਦੀਆਂ ਛਾਤੀਆਂ ਝੁਲਸ ਗਈਆਂ ਨੇ ਔਰ ਇੱਕ ਥੋੜਾ ਜਿਹਾ ਸੀਰੀਅਸ ਦੱਸਿਆ ਜਾ ਰਿਹਾ, ਜਿਸ ਨੂੰ ਲੁਧਿਆਣਾ ਡੀਐਮਸੀ ਹਸਪੀਟਲ ਜਿਹੜਾ ਅ, ਦਾਖਲ ਕਰਵਾਇਆ ਗਿਆ। ਹਾਲਾਂਕਿ ਇਸ ਵੀਡੀਓ ਨੂੰ ਅ, ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਵੀਡੀਓ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਵਾਰ ਇਹਨਾਂ ਅ, ਨੌਜਵਾਨਾਂ ਲਈ ਔਰ ਉਸ ਦਾਖਲ ਨੌਜਵਾਨ ਲਈ ਇੱਕ ਵਾਰੀ ਅਰਦਾਸ ਜ਼ਰੂਰ ਕਰੋ ਕਿ ਗੁਰੂ ਘਰ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ, ਹਾਲਾਂਕਿ ਇਹ ਜਿਹੜੀ ਘਟਨਾ ਅ, ਕਾਫੀ ਜ਼ਿਆਦਾ ਅ, ਕਹਿ ਲਈਏ ਕਿ ਅ, ਦੁਖਦਾਈ ਘਟਨਾ ਹੈਗੀ ਆ, ਵੱਡਾ ਹਾਦਸਾ ਨਹੀਂ ਹੋਇਆ, ਬਚਾਅ ਹੋ ਗਿਆ। ਪ੍ਰਮਾਤਮਾ ਨੇ ਹੱਥ ਰੱਖ ਕੇ ਬਚਾਅ ਕੀਤਾ ਹੈ, ਕਿਉਂਕਿ ਸਿਲੰਡਰ ਬਹੁਤ ਵੱਡੀ ਗਿਣਤੀ ਦੇ ਵਿੱਚ ਅੰਦਰ ਸਿਲੰਡਰ ਪਏ ਸੀ, ਕਿਉਂਕਿ ਅੱਗ ਤੋਂ ਬਾਅਦ ਜੇ ਦੂਜੇ ਸਿਲੰਡਰ ਨੂੰ ਅੱਗ ਪੈਂਦੀ ਤਾਂ ਨੁਕਸਾਨ ਕਿਤੇ ਨਾ ਕਿਤੇ ਵੱਡਾ ਹੋ ਸਕਦਾ ਸੀ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।